ਮੈਂ ਦੱਸਣਾ ਚਾਹੁੰਦਾ ਕਿ ਜੇ ਪੰਜਾਬੀ ਕਰੇ, ਉਹ ਆਤੰਕਵਾਦੀ, ਖਾਲਿਸਤਾਨੀ, ਟੈਰਰਿਸਟ, ਪਤਾ ਨਹੀਂ ਕੀ ਕੀ, ਨਕਸਲਵਾਦੀ, ਬੜੇ ਨਾਮ ਦਿੱਤੇ ਜਾਂਦੇ ਨੇ। ਜੇ ਕੋਈ ਪ੍ਰਵਾਸੀ ਕਰੇ, ਉਹਨੂੰ ਕੋਈ ਉਹਨੂੰ ਛੂਟ ਆ ਬਿਲਕੁਲ, ਕਿਉਂਕਿ ਉਹ ਸਭ ਕੁਝ ਜਾਇਜ਼ ਆ, ਸਿਰਫ ਦਸਤਾਰਾਂ ਵਾਲੇ ਚੁੱਭਦੇ ਨੇ ਸਾਡੇ। ਕਿ ਹਾਲੇ ਵੀ ਜਿਹੜੇ ਫੈਕਟਰੀਆਂ ਵਾਲੇ ਨੇ, ਜਿਹੜੇ ਇਹਨਾਂ ਦੇ ਹੱਕ ਦੇ ਵਿੱਚ ਖੜੇ ਸੀ ਨਾ, ਜੁੱਤੀਆਂ ਉਹਨਾਂ ਦੇ ਫੇਰੋ, ਰੂਹ ਨਾਲ ਫੇਰੋ। ਮੈਂ ਕਹਿੰਦਾ ਜਿਹੜੇ ਕਹਿੰਦੇ ਸੀ ਕਿ ਨਹੀਂ, ਪ੍ਰਵਾਸੀ ਫੇਰ ਕੀ ਕੰਮ ਕਰਨ ਆਏ ਨੇ, ਇਹ ਗਲਤ ਕਰਦੇ ਨੇ, ਉਹਨਾਂ ਨੂੰ ਫੜ ਕੇ ਰੂਹ ਨਾਲ ਜੁੱਤੀਆਂ ਫੇਰੋ, ਕਿਸੇ ਕਿਸੇ ਹੋਰ ਨੂੰ ਨਾ ਫੇਰੋ। ਕਹਿੰਦੇ ਜਦੋਂ ਗੰਦ ਸਾਫ਼ ਕਰਨਾ ਹੁੰਦਾ ਨਾ, ਆਪਣੇ ਘਰੋਂ ਸਾਫ਼ ਕੀਤਾ ਜਾਂਦਾ। ਪਹਿਲੇ ਜਿਹੜੇ ਇਹਨਾਂ ਦੇ ਹੱਕ ਦੇ ਵਿੱਚ ਖੜੇ ਸੀ, ਉਹਨਾਂ ਦੇ ਜੁੱਤੀਆਂ ਫੇਰੋ ਰੂਹ ਨਾਲ, ਕਿ ਆਪਣੇ ਘਰੇ ਬਿਠਾ ਲਓ ਇਹਨਾਂ ਨੂੰ ਜਵਾਈ ਬਣਾ ਕੇ ਆਪਣਾ। ਸਿੱਧੀਆਂ ਸੁਣਦੇ ਨੇ ਸਾਡੇ ਤੋਂ।
ਲੁਧਿਆਣਾ ਵਿੱਚ ਪੰਦਰਾਂ ਪ੍ਰਵਾਸੀਆਂ ਦੇ ਵੱਲੋਂ ਰਲ ਕੇ ਇੱਕ ਸਿੱਖ ਸਰਦਾਰ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਪਰੰਤੂ ਕੋਈ ਵੀ ਪੰਜਾਬੀ ਨਹੀਂ ਬੋਲਿਆ। ਸਾਰਿਆਂ ਦਾ ਖੂਨ ਪਾਣੀ ਬਣ ਚੁੱਕਿਆ ਹੈ। ਇਸ ਤਰ੍ਹਾਂ ਨਿਹੰਗ ਸਿੰਘ ਨੇ ਜਵਾਬ ਦਿੱਤੇ ਹਨ ਠੋਕ ਠੋਕ ਕੇ, ਤੇ ਉਹਨਾਂ ਲੋਕਾਂ ਤੋਂ ਵੀ ਜਵਾਬ ਮੰਗੇ ਹਨ ਜਿਹੜੇ ਉਸ ਵੇਲੇ ਪ੍ਰਵਾਸੀਆਂ ਦੀ ਸਪੋਰਟ ਕਰ ਰਹੇ ਸੀ ਜਦੋਂ ਹੁਸ਼ਿਆਰਪੁਰ ਘਟਨਾ ਵਾਪਰੀ ਸੀ, ਜਿੱਦਾਂ ਰਾਜੇਵਾਲ ਅਤੇ ਉਗਰਾਹਾਂ ਵਰਗਿਆਂ ਨੇ ਕਾਫੀ ਜ਼ਿਆਦਾ ਸਪੋਰਟ ਕੀਤੀ ਸੀ ਪ੍ਰਵਾਸੀਆਂ ਦੀ। ਉਹਨਾਂ ਨੂੰ ਵੀ ਨਿਹੰਗ ਸਿੰਘ ਨੇ ਕਿਹਾ ਕਿ ਹੁਣ ਤੁਸੀਂ ਦੱਸੋ, ਹੁਣ ਕੀ ਕਹਿਣਾ ਚਾਹੋਗੇ ਇਸ ਇਹ ਸਾਰੀ ਘਟਨਾ ਉੱਤੇ? ਤੇ ਭਗਵੰਤ ਮਾਨ ਸਰਕਾਰ ਨੂੰ ਵੀ ਕਿਹਾ ਕਿ ਉਦੋਂ ਤਾਂ ਤੁਸੀਂ ਕਹਿ ਦਿੱਤਾ ਸੀ ਕਿ ਅਸੀਂ ਇਹਨਾਂ ਨੂੰ ਰੋਕ ਨਹੀਂ ਸਕਦੇ, ਕੋਈ ਬਿੱਲ ਨਹੀਂ ਬਣਾਵਾਂਗੇ, ਹੁਣ ਦੱਸੋ ਕੀ ਕੀਤਾ ਜਾਵੇ? ਸਿੰਘ ਸਾਹਿਬ ਦਾ ਵੀ ਗੁੱਸੇ ਵਿੱਚ ਆ ਚੁੱਕੇ ਹਨ। ਅੱਗੇ ਤੁਹਾਨੂੰ ਪੂਰੀ ਵੀਡੀਓ ਸੁਣਾਉਂਦੇ ਹਾਂ ਕਿ ਇਸ ਤਰ੍ਹਾਂ ਦੇ ਨਾਲ ਇਹਨਾਂ ਨੇ ਇਹ ਘਟਨਾ ਤੋਂ ਬਾਅਦ ਜੋ ਪੰਜਾਬੀ ਸਿੱਖ ਸਰਦਾਰ ਨੌਜਵਾਨ ਨੂੰ ਪ੍ਰਵਾਸੀਆਂ ਨੇ ਰਲ ਕੇ ਮੌਤ ਦੇ ਘਾਟ ਉਤਾਰਿਆ ਹੈ, ਉਸ ਘਟਨਾ ਤੇ ਬਹੁਤ ਹੀ ਜ਼ਿਆਦਾ ਠੋਕਵੇਂ ਜਵਾਬ ਦਿੱਤੇ ਹਨ। ਤੇ ਡੀਸੀ ਸਾਹਿਬ ਨੂੰ ਵੀ ਕਿਹਾ ਹੈ ਕਿ ਉਸ ਵੇਲੇ ਤੁਸੀਂ ਹੀ ਕਿਹਾ ਸੀ ਕਿ ਪੰਜਾਬੀ ਜੇਕਰ ਤੰਗ ਤੰਗ ਕਰਨਗੇ ਤਾਂ ਤੁਸੀਂ ਕੁਛ ਨਹੀਂ ਕਰਨਾ, ਅਸੀਂ ਕਾਰਵਾਈ ਕਰਾਂਗੇ, ਹੁਣ ਕਿਉਂ ਨਹੀਂ ਕਾਰਵਾਈ ਹੋ ਰਹੀ? ਇਸ ਤਰ੍ਹਾਂ ਸਿੰਘ ਸਾਹਿਬ ਦੇ ਮੂੰਹੋਂ ਸੁਣੋ ਪੂਰੀ ਵੀਡੀਓ। ਅੱਗੇ ਜਿਹੜਾ ਟਰੰਪ ਨੇ ਵੀ ਬਿਆਨ ਦਿੱਤਾ ਹੈ, ਉਸ ਉੱਤੇ ਵੀ ਕੀ ਕੀ ਲੋਕ ਕਹਿ ਰਹੇ ਹਨ, ਜੋ ਸਿੱਖਾਂ ਦੀ ਦਾੜ੍ਹੀ ਕੱਟਣ ਦਾ ਕਹਿ ਰਹੇ ਹਨ ਕਿ ਫਿਰ ਹੀ ਭਰਤੀ ਕਰਾਂਗੇ ਅਮਰੀਕਾ ਦੀ ਫੌਜ ਵਿੱਚ, ਅਮਰੀਕਾ ਦੀ ਫੌਜ ਵਿੱਚ ਫਿਰ ਹੀ ਸਿੱਖਾਂ ਨੂੰ ਭਰਤੀ ਕਰਾਂਗੇ ਜਦੋਂ ਦਾੜ੍ਹੀ ਕੱਟਣਗੇ। ਇਸ ਉੱਤੇ ਵੀ ਲੋਕਾਂ ਨੇ ਕਾਫੀ ਠੋਕ ਕੇ ਜਵਾਬ ਦਿੱਤੇ ਹਨ। ਸਭ ਤੋਂ ਪਹਿਲਾਂ ਤੁਸੀਂ ਆ ਸਿੰਘ ਸਾਹਿਬ ਦੇ ਮੂੰਹੋਂ ਸੁਣੋ ਇਹ ਕੀ ਕਹਿ ਰਹੇ ਹਨ ਲੁਧਿਆਣਾ ਪ੍ਰਵਾਸੀਆਂ ਵੱਲੋਂ ਵਾਪਰੀ ਘਟਨਾ ਉੱਤੇ।
ਸਾਡਾ ਖੂਨ ਪਾਣੀ ਬਣ ਚੁੱਕਾ, ਸਾਡੇ ਖਾਸ ਕਰਕੇ ਪੰਜਾਬ ਦੇ ਲੋਕਾਂ ਦਾ, ਜਿਹੜੇ ਕਹਿੰਦੇ ਨੇ ਕਿ ਅਸੀਂ ਅਣਖੀ ਆਂ, ਇਹ ਅਣਖ ਮੁੱਕਦੀ ਜਾ ਰਹੀ ਹੈ। ਜਿਹੜੇ ਇਹ ਇੱਥੋਂ ਦੇ ਸਿਸਟਮ ਦੇ ਜਿਹੜੇ ਲੋਕ ਨੇ, ਸਾਡੇ ਪੰਜਾਬੀ ਜਿਹੜੇ ਵੱਡੇ ਵੱਡੇ ਇੰਡਸਟਰੀ ਵਾਲੇ, ਜਿਹੜੇ ਕਹਿੰਦੇ ਸੀ ਕਿ ਜੀ ਇਹ ਕੰਮਕਾਰ ਕਰਨ ਲਈ ਆਉਂਦੇ ਨੇ, ਲੈ ਲਓ ਨਜ਼ਾਰਾ। ਤੁਹਾਡੀ ਇੱਕ ਇਹੀ ਗੱਲ ਕਰਕੇ ਅੱਜ ਉਹਨਾਂ ਨੂੰ ਸ਼ਹਿ ਮਿਲ ਗਈ। ਤੁਸੀਂ ਦੇਖਿਆ ਕਿੱਦਾਂ ਬੇਧੜਕ ਹੋ ਕੇ ਲੱਗੇ ਹੋਏ ਸੀਗੇ ਮਾਰਨ। ਬਹੁਤ ਦੁੱਖ ਦੀ ਗੱਲ ਆ ਕਿ ਅੱਜ ਇੱਕ ਪੰਜਾਬੀ ਭਰਾ, ਸਰਦਾਰ ਭਰਾ, ਜਿਹਦੀ ਜਿਹਨੂੰ ਜਾਨ ਬਚਾਉਣ ਲਈ ਨਹਿਰ 'ਚ ਛਾਲ ਮਾਰਨੀ ਪਈ, ਪਰ ਨਹਿਰ ਦੇ ਵਿੱਚ ਵੀ ਉਹਨਾਂ ਨੇ ਇੱਟਾਂ ਰੋੜੇ ਮਾਰ ਮਾਰ ਕੇ ਉਸ ਬੰਦੇ ਨੂੰ ਮਾਰਤਾ।
ਇਹਦੀ ਜ਼ਿੰਮੇਵਾਰ ਸਾਡਾ ਸਿਸਟਮ ਆ, ਠੀਕ ਆ। ਇਹ ਹਲੇ ਰੁਕਣਾ ਨਹੀਂ ਆ, ਜੇ ਤੁਸੀਂ ਕਹਿ ਦੋਗੇ ਕੋਈ ਰੁਕ ਜਾਊਗਾ, ਠੀਕ ਆ। ਅੱਜ ਮੈਂ ਇੱਕ ਮੁਲਾਜ਼ਮ ਦੇ ਮੂੰਹੋਂ ਇਹ ਗੱਲ ਸੁਣੀ, ਕਹਿੰਦਾ ਵੀਰ ਅਸੀਂ ਆਪ ਮਜਬੂਰ ਆ, ਠੀਕ ਆ, ਸਾਨੂੰ ਵੀ ਉੱਪਰੋਂ ਹਦਾਇਤਾਂ ਆਉਂਦੀਆਂ ਨੇ, ਅਸੀਂ ਕੁਝ ਨਹੀਂ ਕਰ ਸਕਦੇ, ਕੱਖ ਨਹੀਂ ਕਰ ਸਕਦੇ। ਇਹ ਅੱਜ ਮੁੰਡੇ ਦਾ, ਸਰਦਾਰ ਮੁੰਡੇ ਦਾ ਜੋ ਵੀ ਹੋਇਆ, ਇਹਦਾ ਜ਼ਿੰਮੇਵਾਰੀ ਪ੍ਰਸ਼ਾਸਨ, ਕਿਉਂਕਿ ਜੇ ਉਹ ਉਸ ਟਾਈਮ ਚਾਹੁੰਦਾ ਤੇ ਉਸ ਟਾਈਮ ਬਿਆਨ ਇਹ ਵੀ ਦੇ ਸਕਦਾ ਸੀ ਕਿ ਕੋਈ ਵੀ ਜੇ ਇਹੋ ਜਿਹੀ ਹਰਕਤ ਕਰੂਗਾ। ਹੁਣ ਜੇ ਇਹੀ ਕਿਸੇ ਸਰਦਾਰ ਮੁੰਡੇ ਨੇ ਜਾਂ ਕਿਸੇ ਪੰਜਾਬੀ ਮੁੰਡੇ ਨੇ ਕਿਸੇ ਭਈਏ ਨੂੰ ਜਾਂ ਮਾਰਿਆ ਹੁੰਦਾ ਜਾਂ ਕੋਈ ਗੱਲਬਾਤ ਕੀਤੀ ਹੁੰਦੀ, ਇਹਨਾਂ ਨੇ ਘੱਟੋ ਘੱਟ ਉਹਦਾ ਟੱਬਰ ਵੀ ਚੱਕ ਲੈਣਾ ਸੀਗਾ, ਹੈਂ, ਆਲੇ ਦੁਆਲੇ ਦੇ ਜਿਹੜੇ ਨਾਲ ਬੰਦੇ ਉਹਨੇ ਉਹ ਵੀ ਚੱਕ ਲੈਣੇ ਸੀਗੇ।
ਆਹੀ ਹੈ ਉਹ ਬੰਦਾ, ਆਹ ਫੋਟੋ ਤੁਸੀਂ ਵੇਖ ਸਕਦੇ ਹੋ, ਇਹ ਵਾਲਾ ਗੋਰਾ ਹੈ ਜਿਸ ਨੇ ਇਹਨੇ ਟਰੰਪ ਦੇ ਨਾਲ ਮਿਲ ਕੇ ਇਹ ਹੁਣ ਨਵਾਂ ਉੱਥੇ ਵੱਡਾ ਫੈਸਲਾ ਲਿਆ ਹੈ ਕਿ ਅਮਰੀਕੀ ਫੌਜ ਵਿੱਚ ਦਾੜ੍ਹੀ ਰੱਖਣ ਤੇ ਪਾਬੰਦੀ ਲਗਾ ਦਿੱਤੀ ਹੈ। ਸਿੱਖਾਂ ਤੇ ਮੁਸਲਿਮ ਸੈਨਿਕਾਂ ਦੀਆਂ ਵਧਣਗੀਆਂ ਮੁਸ਼ਕਲਾਂ, ਫੌਜੀ ਸ਼ਾਖਾਵਾਂ ਨੂੰ ਦੋ ਹਜ਼ਾਰ ਦਸ ਤੋਂ ਪਹਿਲਾਂ ਦੇ ਨਿਯਮ ਲਾਗੂ ਕਰਨ ਦੇ ਹੁਕਮ ਦਿੱਤੇ ਹਨ। ਨੱਬੇ ਦਿਨਾਂ ਦਾ ਟਾਈਮ ਦਿੱਤਾ ਹੈ, ਕਿਹਾ ਕਿ ਨੱਬੇ ਦਿਨਾਂ ਦੇ ਵਿੱਚ ਵਿੱਚ ਇਹ ਨਿਯਮ ਪੂਰੀ ਤਰ੍ਹਾਂ ਲਾਗੂ ਹੋ ਜਾਵੇਗਾ। ਇਸ ਮੰਤਰੀ ਦਾ ਨਾਮ ਹੈ, ਰੱਖਿਆ ਮੰਤਰੀ ਹੈ ਪੀਟ ਹੈਗਸੇਥ ਹੈਗਸੇਥ ਹੈ। ਇਹਨੇ ਆਦੇਸ਼ ਦਿੱਤੇ ਹਨ ਟਰੰਪ ਦੇ ਨਾਲ ਗੱਲ ਕਰਕੇ ਤੇ ਕਹਿੰਦਾ ਹੈ ਕਿ ਦਾੜ੍ਹੀ ਹੁਣ ਕੱਟਣੀ ਪਵੇਗੀ, ਫਿਰ ਹੀ ਫੌਜ ਵਿੱਚ ਭਰਤੀ ਕਰਾਂਗੇ। ਤੇ ਇਹ ਸਾਰੇ ਮਾਮਲੇ ਤੋਂ ਬਾਅਦ ਲੋਕੀ ਕਹਿ ਰਹੇ ਹਨ ਟਰੰਪ ਪਾਗਲ ਹੋ ਗਿਆ ਹੈ। ਜੀ ਹਾਂ, ਲੋਕਾਂ ਨੇ ਕਮੈਂਟਾਂ ਵਿੱਚ ਬਹੁਤ ਗਾਲ ਕਢਾਈ ਹੈ ਟਰੰਪ ਨੂੰ, ਕਹਿੰਦੇ ਹਨ ਇਹ ਬਿਲਕੁਲ ਪਾਗਲ ਹੋ ਗਿਆ ਹੈ, ਇਹ ਇਸ ਨੂੰ ਬੰਨ੍ਹ ਦੋ ਕਿਤੇ ਸੰਗਲ ਨਾਲ। ਬਹੁਤ ਹੀ ਜ਼ਿਆਦਾ ਭੱਦੇ ਕਮੈਂਟ ਕਰ ਰਹੇ ਹਨ ਇਹ ਵਾਲੀ ਖਬਰ ਤੋਂ ਬਾਅਦ। ਕਹਿੰਦੇ ਹਨ ਇਸ ਦੇ ਸੰਗਲ ਨਾਲ ਬੰਨ੍ਹ ਕੇ ਡੰਡੇ ਮਾਰੋ। ਕਮੈਂਟਾਂ ਦੇ ਵਿੱਚ ਲੋਕ ਇਸ ਤਰ੍ਹਾਂ ਦੇ ਨਾਲ ਟਰੰਪ ਨੂੰ, ਟਰੰਪ ਸਰਕਾਰ ਨੂੰ ਕਹਿ ਰਹੇ ਹਨ। ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ, ਤੁਸੀਂ ਵੀ ਆਪਣੀ ਰਾਏ ਜ਼ਰੂਰ ਦੱਸਿਓ। ਹੁਣ ਆਹ ਵੇਖੋ ਅੱਗੇ ਇੱਕ ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕੱਲ੍ਹ ਦਾ ਮਾਹੌਲ ਕਾਫੀ ਭਖ ਚੁੱਕਿਆ ਹੈ। ਕਹਿ ਰਹੇ ਹਨ ਕਿ ਮੁਸਲਿਮਾਂ ਦਾ ਇਕੱਠ ਜਾ ਰਿਹਾ ਸੀ ਤਾਂ ਉੱਥੇ ਕਿਸੇ ਹਿੰਦੂ ਭਰਾ ਨੇ ਜੈ ਸ਼੍ਰੀ ਰਾਮ ਦਾ ਨਾਅਰਾ ਲਗਾ ਦਿੱਤਾ, ਤਾਂ ਉਸ ਤੋਂ ਬਾਅਦ ਮਾਹੌਲ ਕਾਫੀ ਭਖ ਗਿਆ ਹੈ। ਹਿੰਦੂ ਮੁਸਲਿਮ ਦਾ ਮੁੱਦਾ ਬਣ ਚੁੱਕਿਆ ਹੈ ਜਲੰਧਰ ਦੇ ਵਿੱਚ। ਇਹ ਨਾਅਰੇਬਾਜ਼ੀ ਲਗਾਉਣ ਤੋਂ ਬਾਅਦ ਕਹਿ ਰਹੇ ਹਨ ਕਿ ਇਹ ਸਾਰਾ ਮਾਮਲਾ ਉੱਥੇ ਕਾਫੀ ਜ਼ਿਆਦਾ ਭਖ ਚੁੱਕਿਆ ਹੈ। ਕਹਿ ਰਹੇ ਹਨ ਕਿ ਮੁਸਲਿਮਾਂ ਦਾ ਇਕੱਠ ਜਾ ਰਿਹਾ ਸੀ ਆਪਣੇ ਪੀਰ ਪੈਗੰਬਰਾਂ ਦਾ ਨਾਮ ਪੁਕਾਰਦੇ ਹੋਏ ਤੇ ਉਸ ਦੇ ਵਿੱਚ ਇੱਕ ਹਿੰਦੂ ਵੱਲੋਂ ਜੈ ਸ਼੍ਰੀ ਰਾਮ ਦਾ ਉੱਚੀ ਦੇਣੀ ਨਾਅਰਾ ਲਗਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਲੋਕ ਇੱਕ ਦੂਜੇ ਦੇ ਵਿਰੋਧ ਵਿੱਚ ਆ ਚੁੱਕੇ ਹਨ ਤੇ ਹਿੰਦੂ ਮੁਸਲਿਮ ਦਾ ਮੁੱਦਾ ਬਣਾ ਰਹੇ ਹਨ ਉੱਥੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਸ ਵਿੱਚ ਕਿਸ ਦੀ ਗਲਤੀ ਹੈ? ਆਪਣੀ ਕੀਮਤੀ ਰਾਏ ਜ਼ਰੂਰ ਦੱਸਿਓ। ਹੁਣ ਆਹ ਵੇਖੋ ਅੱਗੇ ਕੀ ਹੋ ਰਿਹਾ ਹੈ।
ਆਹ ਦੇਖੋ ਫੋਟੋ, ਪੈਸਾ ਹੀ ਪੈਸਾ ਤੁਹਾਨੂੰ ਦਿਖ ਰਿਹਾ ਹੋਵੇਗਾ। ਇੰਨਾ ਪੈਸਾ ਕਿੱਦਾਂ ਬਣ ਗਿਆ, ਕਿੱਥੋਂ ਆ ਗਿਆ, ਤੁਸੀਂ ਵੀ ਹੈਰਾਨ ਤਾਂ ਜ਼ਰੂਰ ਹੋਵੋਗੇ। ਦੱਸਿਆ ਜਾ ਰਿਹਾ ਕਿ ਇੱਕ ਸ਼ਰਾਬ ਕੰਪਨੀ ਉੜੀਸਾ ਦੀ ਹੈ, ਉੱਥੇ ਜਦੋਂ ਇਨਕਮ ਟੈਕਸ ਵਿਭਾਗ ਨੇ, ਆਮਦਨ ਕਰ ਵਾਲਿਆਂ ਨੇ ਛਾਪਾ ਮਾਰਿਆ ਤਾਂ ਇੰਨੀ ਕੁ ਰਕਮ ਮਿਲੀ ਕਿ ਬੈਂਕਾਂ ਤੋਂ ਨੋਟ ਗਿਣਨ ਦੇ ਲਈ ਛੱਤੀ ਮਸ਼ੀਨਾਂ ਮੰਗਵਾਉਣੀਆਂ ਪੈ ਗਈਆਂ। ਉਹਨਾਂ ਨੂੰ ਗਿਣਨ ਲੱਗਿਆਂ ਵੀ ਪੂਰੇ ਦਸ ਦਿਨ ਲੱਗ ਗਏ। ਕੁੱਲ ਰਕਮ ਤੁਸੀਂ ਪਹਿਲੇ ਦੱਸ ਦਿਓ ਕਿੰਨੀ ਹੈ, ਮੈਂ ਤੁਹਾਨੂੰ ਦੱਸਦਾ ਹਾਂ। ਕੁੱਲ ਰਕਮ ਤਿੰਨ ਸੌ ਬਵੰਜਾ ਕਰੋੜ ਰੁਪਏ ਦੱਸੀ ਜਾ ਰਹੀ ਹੈ। ਇੱਕ ਸ਼ਰਾਬ ਕੰਪਨੀ ਤੋਂ ਇੰਨੀ ਜ਼ਿਆਦਾ ਉੜੀਸਾ ਦੇ ਵਿੱਚ ਇਨਕਮ ਟੈਕਸ ਨੇ ਰਕਮ ਬਰਾਮਦ ਕੀਤੀ ਹੈ। ਇੰਨਾ ਹੀ ਨਹੀਂ, ਹੁਣ ਇੱਕ ਪੰਜਾਬ ਦੇ ਲਈ ਮਾਣ ਵਾਲੀ ਗੱਲ ਹੈ, ਪੰਜਾਬ ਦਾ ਪੁੱਤਰ ਸ਼ੁਭਮਨ ਗਿੱਲ, ਜੋ ਕਿ ਹੁਣ ਅੱਗੇ ਆਉਣ ਵਾਲਾ ਮੈਚ ਹੈ India versus Australia test match series, ਉਸ ਦੇ ਲਈ ਉਸ ਨੂੰ ਕਪਤਾਨ ਬਣਾ ਦਿੱਤਾ ਗਿਆ ਹੈ। ਪਹਿਲੇ ਰੋਹਿਤ ਸ਼ਰਮਾ ਨੂੰ ਕਪਤਾਨ ਦਾ ਦਰਜਾ ਦਿੱਤਾ ਗਿਆ ਸੀ, ਪਰੰਤੂ ਹੁਣ ਪੰਜਾਬ ਦੇ ਪੁੱਤਰ ਨੇ ਇੱਕ ਵਾਰੀ ਫਿਰ ਨਾਮ ਰੋਸ਼ਨ ਕਰ ਦਿੱਤਾ ਹੈ, ਉਸ ਨੂੰ ਇਸ ਦਾ ਕਪਤਾਨ ਬਣਾ ਦਿੱਤਾ ਗਿਆ ਹੈ। ਤੇ ਸ਼੍ਰੇਯਸ ਅਈਅਰ, ਜੋ ਕਿ ਪੰਜਾਬ ਕਿੰਗਸ ਪਿਛਲੇ ਸਾਲ ਪੰਜਾਬ ਕਿੰਗਸ ਦੇ ਲਈ ਫਾਈਨਲ ਵਿੱਚ ਲੈ ਕੇ ਗਏ ਸਨ ਪੰਜਾਬ ਨੂੰ, ਉਹਨਾਂ ਨੂੰ ਵਾਈਸ ਕੈਪਟਨ ਬਣਾ ਦਿੱਤਾ ਗਿਆ ਹੈ। ਬਹੁਤ ਹੀ ਮਾਣ ਦੀ ਗੱਲ ਹੈ ਜੋ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਹਨ। ਪਹਿਲੇ ਰੋਹਿਤ ਸ਼ਰਮਾ ਨੂੰ ਕਪਤਾਨੀ ਦਾ ਦਰਜਾ ਦਿੱਤਾ ਗਿਆ ਸੀ, ਪਰੰਤੂ ਹੁਣ B C C I the team ਨੇ ਆਪਣੇ ਸ਼ੁਭਮਨ ਗਿੱਲ ਨੂੰ, ਪੰਜਾਬ ਦੇ ਪੁੱਤਰ ਨੂੰ ਕਪਤਾਨ ਬਣਾਇਆ ਹੈ। ਇੰਡੀਆ ਵਰਸਸ ਆਸਟ੍ਰੇਲੀਆ ਸੀਰੀਜ਼ ਜਿਹੜੀਆਂ ਹੁਣ ਅੱਗੇ ਚੱਲਣਗੀਆਂ, ਜੋ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ। ਤਾਂ ਦੂਜੇ ਪਾਸੇ ਅਭਿਸ਼ੇਕ ਸ਼ਰਮਾ ਦਾ ਟਰੋਲ ਕੀਤਾ ਜਾ ਰਿਹਾ ਹੈ ਕਿ ਉਸਨੇ ਜਿਸ ਮੈਚ ਖਾਤਰ ਆਪਣੀ ਭੈਣ ਦਾ ਵਿਆਹ ਛੱਡਿਆ ਸੀ, ਉਸ ਵਿੱਚ ਉਹ ਜ਼ੀਰੋ ਤੇ ਹੀ ਆਊਟ ਹੋ ਗਿਆ, ਪਹਿਲੀ ਗੇਂਦ ਤੇ ਹੀ ਆਊਟ ਹੋ ਗਿਆ, ਕੋਈ ਵੀ ਰਨ ਨਹੀਂ ਬਣਾਏ, ਕੋਈ ਵੀ ਉਹ ਮਤਲਬ ਸਕੋਰ ਨਹੀਂ ਕੀਤਾ ਤੇ ਭੈਣ ਦਾ ਵਿਆਹ ਵੀ ਛੱਡ ਦਿੱਤਾ। ਇਸ ਤਰ੍ਹਾਂ ਉਹਨੂੰ ਟਰੋਲਿੰਗ ਕੀਤੀ ਜਾ ਰਹੀ ਹੈ। ਤੁਹਾਡਾ ਕੀ ਵਿਚਾਰ ਹੈ ਸਾਰੇ ਮਾਮਲੇ ਉੱਤੇ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇੰਨੀ ਟਰੋਲਿੰਗ ਕੀਤੀ ਜਾ ਰਹੀ ਹੈ? ਕਮੈਂਟਾਂ ਵਿੱਚ ਆਪਣੀ ਕੀਮਤੀ ਰਾਏ ਜ਼ਰੂਰ ਸਾਂਝੀ ਕਰਿਓ। ਤੁਸੀਂ ਵੇਖ ਰਹੇ ਹੋ Punjabi Breaking News Kisan.